ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ, ਅੱਜ ਦਾ ਮੇਰਾ ਟੌਪਿਕ ਹੈ ਕਿ ਸਾਡੇ ਮਨਾਂ ਦੇ ਅੰਦਰ ਵਹਿਮ ਕੀਕਰ ਪੱਕੇ ਹੁੰਦੇ ਨੇ, ਵਹਿਮ ਕਿਵੇਂ ਬਣਦੇ ਨੇ ਤੇ ਘਰ ਬਣਾ ਕੇ ਕਿਵੇਂ ਬਹਿ ਜਾਂਦੇ ਨੇ। ਇਹ ਦੋ ਚਾਰ ਨੁਕਤੇ ਕਹਿਣ ਤੋਂ ਪਹਿਲਾਂ ਮੈਂ ਇੱਕ ਨਿੱਕੀ ਜਿਹੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ। ਇੱਕ ਬੱਚੀ, ਇੱਕ ਲੜਕੀ ਥੋੜ੍ਹੀ ਜਿਹੀ ਸਾਦਗੀ ਦੇ ਅੰਦਰ ਸੀ, ਸੁਭਾਅ ਵੀ ਸਾਦਾ ਸੀ, ਸਮਝਦਾਰੀ ਦਾ ਤਲ ਵੀ ਉਹਦਾ ਥੋੜ੍ਹਾ ਸਧਾਰਨ ਸੀ। ਉਹਨਾਂ ਦੇ ਘਰ ਦੇ ਅੰਦਰ ਜਦੋਂ ਦੁੱਧ ਚੋ ਕੇ ਪਿਓ ਨੇ ਲਿਆਉਣਾ, ਭਰਾ ਨੇ ਲਿਆਉਣਾ, ਜ਼ਿਮੀਂਦਾਰਾ ਪਰਿਵਾਰ ਸੀ, ਤੇ ਮਾਂ ਨੇ ਇੱਕ ਗੱਲ ਕਹਿਣੀ, ਉਹਨੇ ਕਹਿਣਾ, ਬੇਟਾ, ਕੁੜੀ ਦਾ ਨਾਂ ਲੈ ਕੇ ਆਵਾਜ਼ ਦੇ ਕੇ ਕਹਿਣਾ, ਬੇਟਾ, ਟੋਕਰਾ ਲਿਆ, ਟੋਕਰੇ ਦੇ ਹੇਠ ਬਿੱਲੀ ਨੂੰ ਥੋੜ੍ਹੇ ਸਮੇਂ ਵਾਸਤੇ ਡੱਕ ਦੇ ਤੇ ਆਪਾਂ ਦੁੱਧ ਸੰਭਾਲ ਲਈਏ, ਕਿਉਂਕਿ ਘਰ ਦੇ ਅੰਦਰ, ਜ਼ਿਮੀਂਦਾਰਾਂ ਦੇ ਘਰਾਂ ਦੇ ਅੰਦਰ ਅਕਸਰ ਕੁੱਤੇ ਹੁੰਦੇ ਨੇ, ਬਿੱਲੀਆਂ ਹੁੰਦੇ ਨੇ, ਕੁੱਕੜੀਆਂ ਕੁੱਕੜ ਹੁੰਦੇ ਨੇ, ਮੱਝਾਂ ਗਾਵਾਂ ਹੁੰਦੀਆਂ ਨੇ। ਖੈਰ, ਉਹਨੇ ਕਹਿਣਾ, ਬੇਟਾ, ਟੋਕਰਾ ਲਿਆ, ਬਿੱਲੀ ਨੂੰ ਢੱਕ ਦੇ ਤੇ ਆਪਾਂ ਦੁੱਧ ਸੰਭਾਲ ਲਈਏ। ਹੁਣ ਉਹ ਬਿੱਲੀ ਨੂੰ ਢੱਕਣ ਵਾਲੀ ਰੋਜ਼ ਦੀ ਆਦਤ ਪੱਕੀ ਹੋ ਗਈ। ਕੁੜੀ ਜਵਾਨ ਹੋਈ, ਕੁੜੀ ਵਿਆਹੀ ਗਈ, ਕੁੜੀ ਸਹੁਰੇ ਘਰ ਚਲੀ ਗਈ। ਉਹਦਾ ਸਹੁਰਾ ਮੱਝਾਂ ਗਾਵਾਂ ਦਾ ਦੁੱਧ ਕੱਢ ਕੇ ਲਿਆਇਆ, ਧਾਰਾਂ ਚੋ ਕੇ ਲਿਆਇਆ। ਜਦੋਂ ਚੌਂਕੇ ਵਿੱਚ ਆਣ ਕੇ ਉਹਨੇ ਕਿਹਾ ਵੀ ਬੇਟਾ, ਦੁੱਧ ਸੰਭਾਲ ਲਓ, ਤੇ ਉਸ ਕੁੜੀ ਨੇ ਸੱਜੇ ਖੱਬੇ ਵੇਖਿਆ ਤੇ ਵੇਖਣ ਤੋਂ ਬਾਅਦ ਆਪਣੀ ਸੱਸ ਨੂੰ ਕਹਿਣ ਲੱਗੀ, ਮਾਤਾ, ਆਪਣੇ ਘਰ ਵਿੱਚ ਤੇ ਬਿੱਲੀ ਨਹੀਂ ਹੈ, ਦੁੱਧ ਕਿਵੇਂ ਸੰਭਾਲਿਆ ਜਾਏਗਾ? ਤੇ ਸੱਸ ਨੇ ਪੁੱਛਿਆ, ਬੇਟਾ, ਬਿੱਲੀ ਦੇ ਨਾਲ ਤੇਰਾ ਕੀ ਸਬੰਧ ਹੈ? ਬਿੱਲੀ ਨਾਲ ਕੀ ਵਾਸਤਾ? ਦੁੱਧ ਸੰਭਾਲਣਾ ਤੇ ਬਿੱਲੀ, ਇਹਦਾ ਕੀ ਰਾਬਤਾ ਹੈ, ਕੀ ਸਾਂਝ ਹੈ? ਤੇ ਉਹ ਕੁੜੀ ਕਹਿਣ ਲੱਗੀ, ਮੇਰੇ ਬਾਪੂ ਜੀ ਜਦੋਂ ਦੁੱਧ ਚੋ ਕੇ ਲਿਆਉਂਦੇ ਸਨ, ਰੋਜ਼ ਮੇਰੀ ਮਾਂ ਇਹ ਗੱਲ ਕਹਿੰਦੀ ਹੁੰਦੀ ਸੀ, ਬੇਟਾ, ਟੋਕਰੇ ਹੇਠ ਬਿੱਲੀ ਨੂੰ ਡੱਕ ਦੇ ਤੇ ਆਪਾਂ ਦੁੱਧ ਸੰਭਾਲ ਲਈਏ। ਆਪਣੇ ਘਰ ਵਿੱਚ ਬਿੱਲੀ ਨਹੀਂ, ਟੋਕਰਾ ਤੇ ਹੋਏਗਾ, ਬਿੱਲੀ ਨਹੀਂ ਤੇ ਦੁੱਧ ਕਿਵੇਂ ਸੰਭਾਲਿਆ ਜਾਏਗਾ? ਸੱਸ ਸਿਆਣੀ ਸੀ, ਸਮਝ ਗਈ ਕਿ ਇਹਨਾਂ ਦੇ ਘਰ ਵਿੱਚ ਬਿੱਲੀ ਹੋਏਗੀ, ਇਹਦੀ ਮਾਂ ਐਦਾਂ ਕਹਿੰਦੀ ਹੋਏਗੀ ਤਾਂ ਦੁੱਧ ਸੰਭਾਲਿਆ ਜਾਂਦਾ ਸੀ, ਕਿਉਂਕਿ ਬਿੱਲੀ ਕਿਸੇ ਭਾਂਡੇ ਵਿੱਚ ਮੂੰਹ ਨਾ ਪਾ ਦੇ। ਉਹ ਇਹਦੇ ਮਨ ਦੇ ਅੰਦਰ ਗੱਲ ਪੱਕੀ ਹੋ ਗਈ। ਹੁਣ ਸਧਾਰਨ ਸੀ, ਉਹਨੇ ਕਿਹਾ, ਕੋਈ ਨਹੀਂ ਬੇਟਾ, ਆਪਾਂ ਇਦਾਂ ਹੀ ਸੰਭਾਲ ਲੈਂਦੇ ਹਾਂ। ਥੋੜ੍ਹੇ ਦਿਨ ਉਹ ਲਗਾਤਾਰ ਇਦਾਂ ਹੀ ਸੰਭਾਲਦੇ ਰਹੇ ਤੇ ਕੁੜੀ ਦੇ ਮਨ ਦਾ ਵਹਿਮ ਨਿਕਲਿਆ ਕਿ ਬਿੱਲੀ ਤੋਂ ਬਗੈਰ, ਟੋਕਰੇ ਤੋਂ ਬਗੈਰ ਵੀ ਦੁੱਧ ਸੰਭਾਲਿਆ ਜਾ ਸਕਦਾ ਹੈ। ਮੇਰੇ ਕਹਿਣ ਦਾ ਮਸਲਾ ਹੈ ਕਿ ਜਿਹੜੀਆਂ ਪਿਰਤਾਂ ਸਾਡੇ ਬਜ਼ੁਰਗਾਂ ਨੇ ਪਾਈਆਂ, ਪਰ ਉਹ ਪਾਈਆਂ ਕਿਸੇ ਹੋਰ ਅਰਥ ਨੂੰ ਲੈ ਕੇ, ਅਸੀਂ ਉਹਦਾ ਉਲਟਾ ਅਰਥ ਬਣਾ ਕੇ ਲਕੀਰ ਦੇ ਫਕੀਰ ਬਣ ਕੇ ਚੱਲਣਾ ਸ਼ੁਰੂ ਕਰ ਦਿੰਦੇ ਹਾਂ। ਉਹਨਾਂ ਗੱਲਾਂ ਨੂੰ ਹੂ ਬਹੂ ਮੰਨਣਾ ਸ਼ੁਰੂ ਕਰ ਦਿੰਦੇ ਹਾਂ, ਮੱਖੀ ਤੇ ਮੱਖੀ ਮਾਰਨਾ ਸ਼ੁਰੂ ਕਰ ਦਿੰਦੇ ਹਾਂ ਤੇ ਸਾਨੂੰ ਐਵੇਂ ਲੱਗਦਾ ਹੈ ਵੀ ਉਹ ਵਹਿਮ ਅਗਰ ਅਸੀਂ ਨਾ ਪਾਲੀਏ ਤੇ ਸਾਡੀ ਜ਼ਿੰਦਗੀ ਸਹੀ ਨਹੀਂ ਚੱਲੇਗੀ, ਸਲਾਮਤ ਨਹੀਂ ਚੱਲੇਗੀ। ਹੁੰਦਾ ਕੀ ਹੈ ਕਿਸੇ ਰਾਹ ਦੇ ਅੰਦਰ ਪੁਲੀ ਟੁੱਟੀ ਸੀ, ਉੱਥੇ ਕਿਸੇ ਨੇ ਵੱਡਾ ਸਾਰਾ ਪੱਥਰ ਚੁੱਕ ਕੇ ਰੱਖ ਦਿੱਤਾ ਵੀ ਪੱਥਰ ਦੂਰੋਂ ਦਿਸ ਪਏਗਾ ਤੇ ਆਉਣ ਜਾਣ ਵਾਲੇ ਜਿਹੜੇ ਰਾਹੀ ਨੇ, ਲਿੰਕ ਰੋਡ ਸੀ, ਪੇਂਡੂ ਰੋਡ ਸੀ, ਵੀ ਉਹ ਪਾਸਾ ਕਰਕੇ ਨਿਕਲ ਜਾਣਗੇ। ਹੋਇਆ ਕੀ, ਕਿਸੇ ਨੇ ਆਣ ਕੇ ਪੱਥਰ ਦੇ ਉੱਤੇ ਰੰਗ ਫੇਰ ਦਿੱਤਾ, ਪੀਲਾ, ਹਰਾ, ਨੀਲਾ, ਕਾਲਾ, ਕੋਈ ਵੀ ਰੰਗ ਕਰ ਦਿੱਤਾ ਲੋਕਾਂ ਨੇ। ਕਿਸੇ ਨੇ ਆਇਆ ਤੇ ਉਹਨੇ ਦੀਵਾ ਜਗਾ ਦਿੱਤਾ। ਹੁਣ ਉਹ ਰਾਹ ਹੈ ਤੇ ਰਾਹ ਦੇ ਉੱਤੇ ਪੱਥਰ ਹੈ, ਪੱਥਰ ਨੂੰ ਦੇਵਤਾ ਬਣਾ ਲਿਆ। ਉੱਥੇ ਸਹਿਜੇ ਸਹਿਜੇ ਉਹਦੀ ਜਗ੍ਹਾ ਬਣ ਗਈ, ਲੋਕਾਂ ਨੇ ਸਿਰ ਝੁਕਾਉਣਾ ਸ਼ੁਰੂ ਕਰ ਦਿੱਤਾ। ਪਰ ਜਿਹਨੇ ਰੱਖਿਆ ਸੀ ਉਹਦੀ ਤਮੰਨਾ ਹੋਰ ਸੀ, ਪਰ ਜਿਹੜੇ ਪੂਜ ਰਹੇ ਨੇ ਉਹਨਾਂ ਨੇ ਤਮੰਨਾ ਤੱਕ ਜਾਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਨੇ ਪਿੱਛੇ ਤੱਕ ਜਾ ਕੇ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਪੱਥਰ ਰੱਖਿਆ ਕਿਵੇਂ। ਬਸ ਉਹਨਾਂ ਨੇ ਰੰਗ ਵੇਖਿਆ, ਦੀਵਾ ਵੇਖਿਆ, ਨਮਸਕਾਰ ਕੀਤੀ, ਧੂਫਾਂ ਧੁਕਾਉਣੀਆਂ ਸ਼ੁਰੂ ਕਰ ਦਿੱਤੀਆਂ। ਵਹਿਮ ਇਦਾਂ ਹੀ ਪੱਕੇ ਹੁੰਦੇ ਨੇ। ਕਿਧਰੇ ਪਾਣੀ ਨਿਕਲ ਆਇਆ ਤੇ ਲੋਕਾਂ ਨੇ ਨਾ ਉਸ ਪਾਣੀ ਨੂੰ ਆਪਣੇ ਆਪ ਜ਼ਮੀਨ ਦੇ ਅੰਦਰੋਂ ਨਾ ਕਈਆਂ ਥਾਵਾਂ ਤੇ ਚਸ਼ਮੇ ਫੁੱਟ ਪੈਂਦੇ ਨੇ। ਖਾਸ ਕਰਕੇ ਤੁਸੀਂ ਵੇਖੋ, ਨਹਿਰੀ ਇਲਾਕੇ ਦੇ ਨਾਲ ਨਾਲ ਕਈ ਵਾਰੀ ਨਾ ਆਪਣੇ ਆਪ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਕਿਸੇ ਨਾ ਕਿਸੇ ਬੋਰ ਵਿੱਚੋਂ ਜਾਂ ਆਪਣੇ ਆਪ ਵੈਸੇ। ਵੈਸੇ ਵੀ ਨੈਣੀਤਾਲ ਦੇ ਇਲਾਕੇ ਵਿੱਚ ਜਾਓ, ਤਰਾਈ ਦੇ ਇਲਾਕੇ ਵਿੱਚ ਜਾਓ, ਪਾਣੀ ਆਪਣੇ ਆਪ ਨਿਕਲਦਾ ਹੋਇਆ ਤੁਹਾਨੂੰ ਬਹੁਤ ਥਾਈਂ ਮਿਲ ਜਾਏਗਾ, ਪਹਾੜਾਂ ਵਿੱਚ ਮਿਲ ਜਾਏਗਾ। ਅੱਛਾ, ਪਾਣੀ ਨਿਕਲਿਆ, ਲੋਕਾਂ ਨੇ ਉਹਨੂੰ ਪਾਣੀ ਨੂੰ ਮਾਨਤਾ ਦੇਣੀ ਸ਼ੁਰੂ ਕਰ ਦਿੱਤੀ, ਉਹਦਾ ਨਾਂ ਹੀ ਬਦਲ ਦਿੱਤਾ ਵੀ ਜਲ ਨਿਕਲ ਆਇਆ ਤੇ ਪਵਿੱਤਰ ਜਲ ਸਮਝ ਕੇ ਉੱਥੇ ਵੀ ਜਗ੍ਹਾ ਬਣਾ ਦਿੱਤੀ, ਚੜ੍ਹਾਵਾ ਚੜ੍ਹਨਾ ਸ਼ੁਰੂ ਹੋਇਆ, ਬੋਤਲਾਂ ਭਰੀਆਂ, ਭਾਂਡੇ ਭਰੇ ਤੇ ਲੋਕਾਂ ਨੇ ਘਰਾਂ ਨੂੰ ਲਿਜਾਣਾ ਸ਼ੁਰੂ ਕਰ ਦਿੱਤਾ, ਪਾਣੀ ਪੀਣਾ ਸ਼ੁਰੂ ਕਰ ਦਿੱਤਾ। ਅੱਛਾ, ਸਬੱਬ ਹੋਇਆ ਵੀ ਕਿਸੇ ਦਾ ਕੋਈ ਥੋੜ੍ਹਾ ਬਹੁਤਾ ਰੋਗ ਮਿਟ ਗਿਆ, ਸਬੱਬ ਉਧਰੋਂ ਦਵਾਈ ਚੱਲ ਰਹੀ ਹੈ, ਉਧਰੋਂ ਪਾਣੀ ਪੀ ਰਿਹਾ, ਦਵਾਈ ਦਾ ਅਸਰ ਹੋਇਆ, ਉਹਦੇ ਨਾਲ ਰੋਗ ਮਿਟਿਆ ਤੇ ਉਹਨੇ ਸਾਰੇ ਇਲਾਕੇ ਦੇ ਅੰਦਰ ਲਾਲਾ ਲਾਲਾ ਕਰ ਦਿੱਤੀ, ਢੰਡੋਰਾ ਪਿੱਟ ਦਿੱਤਾ ਉਹਨੇ, ਵੇਖੋ ਜੀ ਫਲਾਣੇ ਪਾਣੀ ਪੀਣ ਦੇ ਨਾਲ, ਇਸ਼ਨਾਨ ਕਰਨ ਦੇ ਨਾਲ ਸਾਡਾ ਤੇ ਆਹ ਰੋਗ ਦੂਰ ਹੋ ਗਿਆ, ਸਾਡਾ ਤੇ ਆਹ ਮਸਲਾ ਦੂਰ ਹੋ ਗਿਆ। ਵਹਿਮ ਐਦਾਂ ਹੀ ਪੱਕੇ ਹੁੰਦੇ ਨੇ। ਅੱਛਾ, ਕਿਸੇ ਨੇ ਨਾ ਰਾਹ ਦੇ ਨਾਲ ਸਨ ਖੇਤ, ਖੇਤ ਦੇ ਉੱਤੇ ਉਹਨੇ ਆਪਣੇ ਲਾਲ ਰੰਗ ਦਾ ਪਰਨਾ, ਉਹਨੇ ਨਾ ਨਾਲ ਸੜਕ ਦੇ ਕੰਢੇ ਦੇ ਉੱਤੇ ਇੱਕ ਰੁੱਖ ਸੀ, ਰੁੱਖ ਦੇ ਉੱਤੇ ਆਪਣਾ ਪਰਨਾ ਰੱਖ ਦਿੱਤਾ। ਲਾਲ ਰੰਗ ਦਾ ਪਰਨਾ ਸੀ। ਉਹਨੇ ਪਰਨਾ ਟਹਿਣੀ ਦੇ ਨਾਲ ਬੰਨ੍ਹਿਆ ਸੀ ਕਿ ਕਿਧਰੇ ਹਵਾ ਦੇ ਝੋਂਕੇ ਦੇ ਨਾਲ ਉੱਡ ਨਾ ਜਾਏ। ਅੱਛਾ, ਜ਼ਿਮੀਂਦਾਰ ਘਰ ਚਲਾ ਗਿਆ, ਉਹਨੂੰ ਪਰਨਾ ਲਾਹੁਣਾ ਭੁੱਲ ਗਿਆ, ਖੋਲ੍ਹਣਾ ਭੁੱਲ ਗਿਆ। ਅਗਲੇ ਦਿਨ ਵੇਖਿਆ ਉਹਨੇ ਆਣ ਕੇ ਬਈ ਉੱਥੇ ਵੀ ਧੂਪ ਬੱਤੀ ਚੱਲ ਰਹੀ ਏ, ਦੀਵਾ ਚੱਲ ਰਿਹਾ ਏ, ਲੋਕਾਂ ਨੇ ਮੱਥੇ ਟੇਕਣੇ ਸ਼ੁਰੂ ਕਰ ਦਿੱਤੇ। ਬਈ ਲਾਲ ਰੰਗ ਦਾ ਪਰਨਾ ਹੈ ਤੇ ਰੁੱਖ ਨੂੰ ਹੀ ਦੇਵਤਾ ਬਣਾ ਲਿਆ, ਰੁੱਖ ਨੂੰ ਹੀ ਪੂਜਣਾ ਸ਼ੁਰੂ ਕਰ ਦਿੱਤਾ, ਮੰਨਣਾ ਸ਼ੁਰੂ ਕਰ ਦਿੱਤਾ। ਬੱਚੇ ਪੜ੍ਹਨ ਲਈ ਜਾ ਰਹੇ ਸਨ, ਉਹਨਾਂ ਨੇ ਨਮਸਕਾਰ ਕਰ ਦਿੱਤੀ। ਹੁਣ ਜਿਹੜੇ ਬੱਚੇ ਪਾਸ ਹੋ ਗਏ, ਉਹਨਾਂ ਨੇ ਸਾਲ ਦੀ ਮਿਹਨਤ ਨੂੰ ਪਾਸੇ ਕਰ ਦਿੱਤਾ, ਮਾਂ-ਬਾਪ ਦੇ ਖਰਚੇ ਨੂੰ ਪਾਸੇ ਕਰ ਦਿੱਤਾ, ਆਪਣੀ ਕਠਿਨਾਈ ਨੂੰ ਪਾਸੇ ਕਰ ਦਿੱਤਾ ਤੇ ਸਾਰਾ ਕ੍ਰੈਡਿਟ ਸੀ ਜਿਹੜਾ ਉਸ ਰੁੱਖ ਨੂੰ ਦੇ ਦਿੱਤਾ, ਮੈਂ ਮੱਥਾ ਟੇਕਿਆ ਸੀ, ਮੈਂ ਤਾਂ ਪੱਕਾ ਹੋ ਗਿਆ। ਕਮਾਲ ਦੀ ਗੱਲ ਹੈ ਲੋਕਾਂ ਦੀ ਸੋਚ ਦੀ।
ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਕਿਧਰੇ ਦੋ ਪੱਥਰ ਰੱਖ ਦਿਓ, ਚਾਰ ਇੱਟਾਂ ਰੱਖ ਦਿਓ, ਲੋਕ ਉੱਥੇ ਮੱਥਾ ਰਗੜਨਾ ਸ਼ੁਰੂ ਕਰ ਦਿੰਦੇ ਨੇ। ਇਹ ਸਾਰੀਆਂ ਗੱਲਾਂ ਮਨੁੱਖੀ ਮਾਨਸਿਕਤਾ ਵਿੱਚੋਂ ਪੈਦਾ ਹੁੰਦੀਆਂ ਨੇ ਤੇ ਉਸ ਮਾਨਸਿਕਤਾ ਵਿੱਚੋਂ ਜਿਹੜੀ ਮਾਨਸਿਕਤਾ ਬੜੀ ਕਮਜ਼ੋਰ ਹੈ, ਜਿਹੜਾ ਮਨ ਬੜਾ ਕਮਜ਼ੋਰ ਹੈ, ਜਿਹੜਾ ਮਨੋਬਲ ਬੜਾ ਕਮਜ਼ੋਰ ਹੈ, ਕਮਜ਼ੋਰ ਮਾਨਸਿਕਤਾ ਦੀਆਂ ਨਿਸ਼ਾਨੀਆਂ ਨੇ, ਉਹ ਥਾਂ ਥਾਂ ਦੇ ਉੱਤੇ ਝੁਕਣਾ ਸ਼ੁਰੂ ਕਰ ਦਿੰਦਾ ਹੈ, ਸਿਰ ਝੁਕਾਉਣਾ ਸ਼ੁਰੂ ਕਰ ਦਿੰਦਾ ਹੈ, ਮਾਨਤਾ ਦੇਣੀ ਸ਼ੁਰੂ ਕਰ ਦਿੰਦਾ ਹੈ। ਜਿਹਨੂੰ ਠੇਠ ਪੰਜਾਬੀ ਵਿੱਚ ਕਹਿੰਦੇ ਆ ਵੀ ਜਿਹਨੇ ਲਾਈ ਗੱਲੀਂ ਉਹਦੇ ਨਾਲ ਤੁਰ ਚੱਲੀਏ, ਕਮਜ਼ੋਰ ਮਾਨਸਿਕਤਾ ਦੀਆਂ ਨਿਸ਼ਾਨੀਆਂ ਨੇ। ਹੁਣ ਇੱਕ ਨੁਕਤਾ ਹੋਰ ਨੋਟ ਕਰ ਲਿਓ। ਕਮਜ਼ੋਰ ਮਾਨਸਿਕਤਾ ਹਰ ਪਲ ਡਰੀ ਰਹਿੰਦੀ ਹੈ, ਆਹ ਕੰਮ ਨਾ ਹੋਇਆ ਤੇ ਇੱਦਾਂ ਨਾ ਹੋ ਜਾਏ, ਆਹ ਨੁਕਸਾਨ ਨਾ ਹੋ ਜਾਏ। ਕਮਜ਼ੋਰ ਮਾਨਸਿਕਤਾ ਹਰ ਵਕਤ ਕੰਬਦੀ ਨਜ਼ਰ ਆਉਂਦੀ ਹੈ, ਸੁੰਗੜੀ ਰਹਿੰਦੀ ਹੈ ਕਿ ਜੇ ਮੈਂ ਆਹ ਵਹਿਮ ਨਾ ਪਾਲਿਆ, ਜੇ ਮੈਂ ਐਦਾਂ ਨਾ ਕੀਤਾ ਤੇ ਮੇਰਾ ਨੁਕਸਾਨ ਹੀ ਨਾ ਹੋ ਜਾਏ। ਨੁਕਸਾਨ ਸਬੱਬ ਦੇ ਨਾਲ ਹੋ ਜਾਏ ਤੇ ਉਹਨਾਂ ਨੇ ਉਹ ਵਹਿਮ ਨੂੰ ਤਰਜੀਹ ਦੇ ਦੇਣੀ ਹੈ ਕਿ ਵੇਖਿਆ, ਮੈਂ ਆਹ ਕੰਮ ਨਹੀਂ ਸੀ ਕੀਤਾ ਤਾਂ ਮੇਰਾ ਨੁਕਸਾਨ ਹੋਇਆ। ਰੋਜ਼ ਹਜ਼ਾਰਾਂ ਲੋਕ, ਲੱਖਾਂ ਲੋਕ ਰੋਡਾਂ ਦੇ ਉੱਤੇ, ਸੜਕਾਂ ਤੇ ਚੱਲਦੇ ਨੇ। ਕਿਸੇ ਦਾ ਐਕਸੀਡੈਂਟ ਹੁੰਦਾ ਹੈ, ਕਈ ਸਲਾਮਤ ਘਰ ਪਹੁੰਚਦੇ ਨੇ, ਜ਼ਿਆਦਾਤਰ ਸਲਾਮਤ ਪਹੁੰਚਦੇ ਨੇ, ਵਿਰਲਿਆਂ ਦਾ ਐਕਸੀਡੈਂਟ ਹੁੰਦਾ ਹੈ। ਅੱਛਾ, ਜਿਹੜਾ ਵਹਿਮੀ ਬੰਦਾ ਹੈ, ਉਹਦਾ ਐਕਸੀਡੈਂਟ ਹੋਇਆ ਤੇ ਉਹਨੇ ਸਾਰੀ ਗੱਲ ਨੂੰ ਪਿੱਛੇ ਲੈ ਜਾਣਾ ਹੈ, ਮੈਂ ਅੱਜ ਸਵੇਰੇ ਘਰੋਂ ਦਹੀਂ ਖਾ ਕੇ ਨਹੀਂ ਤੁਰਿਆ ਤਾਂ ਐਕਸੀਡੈਂਟ ਹੋਇਆ। ਸਾਡੇ ਪਿੰਡੋਂ ਨਿਕਲਦਿਆਂ ਜਿਹੜੇ ਰੁੱਖ ਦੇ ਨਾਲ ਲਾਲ ਕੱਪੜਾ ਬੱਝਾ ਸੀ, ਮੈਂ ਮੱਥਾ ਨਹੀਂ ਟੇਕਿਆ ਤਾਂ ਐਕਸੀਡੈਂਟ ਹੋਇਆ। ਉਹ ਜਿਹੜਾ ਪਿੰਡ ਦੇ ਬਾਹਰ ਪੀਰ ਦੀ ਕਬਰ ਹੈ, ਮੈਂ ਉੱਥੇ ਸਿਰ ਨਹੀਂ ਝੁਕਾਇਆ ਤਾਂ ਐਕਸੀਡੈਂਟ ਹੋਇਆ। ਤੇ ਜਿਹੜੇ ਤੁਹਾਡੇ ਪਿੰਡ ਦੇ ਮੁੱਛਾਂ ਨੂੰ ਤਾਅ ਦੇ ਕੇ ਉਸੇ ਪੀਰ ਕੋਲੋਂ ਨਿਕਲ ਗਏ, ਉਹਨਾਂ ਬਾਰੇ ਭਲਾ ਤੁਹਾਡਾ ਕੀ ਖਿਆਲ ਹੈ? ਜਿਹੜੇ ਉਸੇ ਰੁੱਖ ਨਾਲੋਂ ਰੋਜ਼ ਲਾਹ ਕੇ ਦਾਤਣਾਂ ਕਰਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ? ਉੱਧਰ ਧਿਆਨ ਨਹੀਂ ਨਾ ਜਾਂਦਾ, ਕਿਉਂਕਿ ਕਮਜ਼ੋਰ ਬਹੁਤ ਹੋ, ਤੁਹਾਡੀ ਮਾਨਸਿਕਤਾ ਬਹੁਤ ਕਮਜ਼ੋਰ ਹੈ। ਇੱਕ ਹੋਰ ਗੱਲ ਕਹਿ ਦਿਆਂ, ਜਿੰਨਾ ਵਹਿਮ ਨੂੰ ਪਾਲੋਗੇ, ਉਨੀ ਤੁਹਾਡੇ ਅੰਦਰ ਘਬਰਾਹਟ ਬਣੇਗੀ, ਉਨੀ ਤੁਹਾਡੇ ਅੰਦਰ ਬਿਮਾਰੀ ਬਣੇਗੀ। ਜਿੰਨਾ ਵਹਿਮ ਨੂੰ ਪਾਲੋਗੇ, ਤੁਹਾਡੀ ਉਸ ਵਹਿਮ ਵਾਲੀ ਨਬਜ਼ ਦੇ ਉੱਤੇ, ਨਸ ਦੇ ਉੱਤੇ ਲੁਟੇਰੇ ਸਾਧ ਹੱਥ ਰੱਖਣਗੇ। ਤੁਹਾਡੀ ਕਮਜ਼ੋਰੀ ਵਾਲੀ ਨਸ ਉਹਨਾਂ ਦੀ ਪਕੜ ਵਿੱਚ ਆਈ, ਉਹਨਾਂ ਨੇ ਤੁਹਾਨੂੰ ਹੋਰ ਡਰਾਇਆ। ਤੁਸੀਂ ਪਹਿਲਾਂ ਡਰੇ ਸੀ, ਤੁਸੀਂ ਸਾਧਾਂ ਦੇ ਖਰੌੜਿਆਂ ਵਿੱਚ ਲੇਟ ਗਏ, ਲੰਮੇ ਪੈ ਗਏ। ਚੌਂਕੀਆਂ ਭਰਨ ਵਾਲਿਆਂ ਕੋਲ ਤੁਸੀਂ ਜਾਂਦੇ ਹੋ, ਠੱਗਾਂ ਦੇ ਕੋਲੋਂ ਤੁਸੀਂ ਲੁੱਟੇ ਜਾਂਦੇ ਹੋ, ਭੇਖੀ ਸਾਧਾਂ ਦੇ ਸ਼ਾਗਿਰਦ ਤੁਸੀਂ ਬਣਦੇ ਹੋ। ਕਿਉਂ? ਕਿਉਂਕਿ ਡਰੇ ਰਹਿੰਦੇ ਹੋ, ਬਾਬਾ ਜੀ ਸਰਾਪ ਨਾ ਦੇ ਦੇਣ। ਬਾਬੇ ਤੇ ਆਪ ਮਰੇ ਫਿਰਦੇ ਨੇ ਵਿਚਾਰੇ, ਬਾਬੇ ਤੇ ਆਪ ਰੋਗੀ ਨੇ, ਪਰ ਤੁਸੀਂ ਕਹਿੰਦੇ ਹੋ ਵੀ ਉਹਨਾਂ ਦੇ ਆ ਬਚਨਾਂ ਦੇ ਨਾਲ, ਉਹਨਾਂ ਦੀ ਕਹੀ ਗੱਲ ਦੇ ਨਾਲ ਤੁਹਾਡੇ ਰੋਗ ਮਿਟ ਜਾਣ। ਕਿਵੇਂ ਮਿਟਣ? ਵੇਖੋ, ਜਦੋਂ ਉਹ ਬਿਮਾਰ ਹੁੰਦਾ ਹੈ, ਉਹ ਵੱਡੇ ਵੱਡੇ ਹਸਪੀਟਲਾਂ ਵੱਲ ਤੇ ਚੰਗੇ ਡਾਕਟਰਾਂ ਵੱਲ ਮੂੰਹ ਕਰਦਾ ਹੈ, ਪਰ ਤੁਹਾਨੂੰ ਰੋਜ਼ ਵਰ ਦਿੰਦਾ ਹੈ, ਤੁਸੀਂ ਲੈ ਕੇ ਘਰ ਨੂੰ ਆ ਜਾਂਦੇ ਹੋ, ਤੇਰਾ ਰੋਗ ਮਿਟ ਜਾਏਗਾ। ਖੈਰ, ਤੁਸੀਂ ਜਦੋਂ ਹਰ ਪਲ ਇੱਕੋ ਹੀ ਗੱਲ ਬਾਰੇ ਲਗਾਤਾਰ ਸੋਚਦੇ ਹੋ, ਰਿਪੀਟ ਕਰਦੇ ਹੋ, ਆਪਣੇ ਅੰਦਰ ਉਹ ਗੱਲ ਘੁਮਾਈ ਜਾਂਦੇ ਹੋ, ਲਗਾਤਾਰ ਘੁਮਾਈ ਜਾਂਦੇ ਹੋ, ਮੇਰਾ ਆਹ ਨੁਕਸਾਨ ਨਾ ਹੋ ਜਾਵੇ, ਇੱਦਾਂ ਦੀ ਨੈਗੇਟਿਵਿਟੀ ਆਪਣੇ ਅੰਦਰ ਲਗਾਤਾਰ ਮਾਲਾ ਬਣਾ ਕੇ ਚਲਾਉਂਦੇ ਹੋ, ਉਹ ਗੱਲ ਕੁਦਰਤੀ ਹੋ ਨਿਬੜਦੀ ਹੈ, ਨੁਕਸਾਨ ਤੁਹਾਡਾ ਕੁਦਰਤੀ ਹੋ ਨਿਬੜਦਾ ਹੈ। ਉਹਦਾ ਵੀ ਇੱਕ ਕਾਰਨ ਹੈ। ਉਹ ਕਾਰਨ ਇਹ ਹੈ ਕਿ ਤੁਹਾਡਾ ਧਿਆਨ ਕੰਮ ਵਾਲੇ ਪਾਸੇ ਨਾ ਹੋ ਕੇ ਉਸ ਵਹਿਮ ਵਾਲੇ ਪਾਸੇ ਹੁੰਦਾ ਹੈ। ਤੁਹਾਡਾ ਧਿਆਨ ਕਾਰ ਚਲਾਉਣ ਵਿੱਚ ਨਾ ਹੋ ਕੇ ਵਹਿਮ ਵਾਲੇ ਪਾਸੇ ਹੁੰਦਾ ਹੈ। ਮੈਂ ਅੱਜ ਸਵੇਰੇ ਘਰੋਂ ਤੁਰਿਆ ਸਾਂ, ਪੀਰ ਨੂੰ ਮੱਥਾ ਨਹੀਂ ਟੇਕਿਆ, ਕਿਧਰੇ ਐਕਸੀਡੈਂਟ ਨਾ ਹੋ ਜਾਏ। ਧਿਆਨ ਤੇ ਤੁਹਾਡਾ ਉੱਧਰ ਹੈ। ਹੁਣ ਕਾਰ ਚਲਾ ਰਹੇ ਹੋ, ਤੁਹਾਨੂੰ ਪਤਾ ਹੀ ਨਹੀਂ ਲੱਗਾ ਕਿ ਮੇਰੇ ਸੱਜੇ ਕੌਣ ਜਾ ਰਿਹਾ ਹੈ, ਖੱਬੇ ਕੌਣ ਜਾ ਰਿਹਾ ਹੈ, ਰੈੱਡ ਲਾਈਟ ਕਿੱਥੇ ਆਈ ਹੈ, ਮੈਂ ਬ੍ਰੇਕ ਕਿੱਥੇ ਲਾਉਣੀ ਹੈ, ਮੈਂ ਸਾਈਡ ਲੈਣੀ ਹੈ ਜਾਂ ਦੇਣੀ ਹੈ, ਤੇ ਸਮਝ ਤੋਂ ਬਾਹਰ ਹੋ ਗਿਆ ਨਾ ਕੰਮ, ਕਿਉਂਕਿ ਧਿਆਨ ਤੁਹਾਡਾ ਉੱਥੇ ਹੈ, ਸਾਰਾ ਦਿਨ ਧਿਆਨ ਉੱਥੇ ਰਿਹਾ ਤੇ ਐਕਸੀਡੈਂਟ ਤੇ ਹੋਏਗਾ। ਧਿਆਨ ਤੁਹਾਡਾ ਤੁਹਾਡੇ ਕੰਮ ਵਿੱਚ ਨਹੀਂ ਹੈ, ਨੁਕਸਾਨ ਤੇ ਹੋਏਗਾ। ਜਦੋਂ ਲਗਨ ਦੇ ਨਾਲ, ਜਨੂੰਨ ਦੇ ਨਾਲ, ਧਿਆਨ ਦੇ ਨਾਲ ਕੰਮ ਨਹੀਂ ਕਰੋਗੇ, ਨੁਕਸਾਨ ਹੋਣਾ ਤੇ ਸੁਭਾਵਕ ਹੈ ਨਾ, ਨੁਕਸਾਨ ਹੋਣਾ ਤੇ ਕੁਦਰਤੀ ਹੈ ਨਾ। ਹੁਣ ਤੁਸੀਂ ਇਹ ਨਹੀਂ ਵੇਖਣਾ ਕਿ ਮੇਰਾ ਧਿਆਨ ਉੱਥੇ ਨਹੀਂ, ਤੁਸੀਂ ਇਹ ਵੇਖਣਾ ਹੈ ਕਿ ਮੈਂ ਅੱਜ ਪੀਰ ਨੂੰ ਮੱਥਾ ਨਹੀਂ ਟੇਕਿਆ। ਤੇ ਦੂਜੀ ਗੱਲ, ਇਸ ਵਹਿਮ ਨੂੰ ਪੱਕਿਆਂ ਤੁਹਾਡੇ ਵੱਡਿਆਂ ਨੇ ਵੀ ਕਰ ਦੇਣਾ। ਜਿਹੜੇ ਪਿੰਡ ਦੇ ਬਜ਼ੁਰਗ ਨੇ, ਉਹਨਾਂ ਵੀ ਕਹਿਣਾ, ਉਹ ਤੈਨੂੰ ਆਖਿਆ ਸੀ ਮੱਥਾ ਟੇਕ ਕੇ ਜਾਇਆ ਕਰ, ਤੂੰ ਨਹੀਂ ਜਾਂਦਾ। ਮਾਂ ਨੇ ਵੀ ਕਹਿਣਾ, ਪੁੱਤ ਮੈਂ ਰੋਜ਼ ਸਮਝਾਉਂਦੀ ਸਾਂ ਮੱਥਾ ਟੇਕ ਕੇ ਜਾਇਆ ਕਰ ਪੀਰ ਨੂੰ, ਤੂੰ ਨਹੀਂ ਗਿਆ, ਵੇਖਿਆ ਨਾ ਨੁਕਸਾਨ ਹੋਇਆ। ਕਦੇ ਸਾਡੇ ਵੱਡਿਆਂ ਨੂੰ ਇਹ ਸਮਝ ਆ ਜਾਂਦੀ, ਉਹ ਕਹਿੰਦੇ, ਬੇਟਾ ਲਗਨ ਦੇ ਨਾਲ ਕੰਮ ਕਰ, ਸਮਝਦਾਰੀ ਦੇ ਨਾਲ ਕੰਮ ਕਰ, ਨੁਕਸਾਨ ਨਹੀਂ ਹੋਏਗਾ। ਤੇ ਜੇ ਫਿਰ ਵੀ ਹੁੰਦਾ ਹੈ ਤੇ ਫਿਰ ਨਫਾ ਨੁਕਸਾਨ ਤੇ ਜ਼ਿੰਦਗੀ ਦਾ ਹਿੱਸਾ ਹੈ ਨਾ, ਉਤਰਾਅ ਚੜ੍ਹਾਅ ਤੇ ਜ਼ਿੰਦਗੀ ਦੇ ਨਾਲ ਰਹੇਗਾ ਨਾ, ਚੱਲੇਗਾ, ਘਬਰਾਉਂਦਾ ਕਿਹੜੀ ਗੱਲੋਂ ਹੈ? ਖੈਰ, ਬਹੁਤ ਲੋਕ ਬਾਹਰੋਂ ਲੱਗਦਾ ਹੈ ਵੀ ਤੰਦਰੁਸਤ ਨੇ, ਪਰ ਅੰਦਰੋਂ ਬਿਮਾਰ ਨੇ, ਬਿਮਾਰੀ ਦੇ ਨਾਲ ਸੁੰਗੜੇ ਨੇ, ਬਿਮਾਰੀ ਦੇ ਨਾਲ ਡਰੇ ਨੇ, ਬਿਮਾਰੀ ਦੇ ਨਾਲ ਕਮਜ਼ੋਰ ਨੇ। ਅੱਛਾ ਚਲੋ, ਮੈਂ ਅਖੀਰ ਤੇ ਇੱਕ ਗੱਲ ਹੋਰ ਕਰ ਦੇਣਾ। ਕਿਹੜਾ ਕੰਮ ਹੈ ਜਿਹੜਾ ਤੁਸੀਂ 1000 ਸਗਨ ਕਰਨ ਤੋਂ ਬਾਅਦ ਸ਼ੁਰੂ ਨਹੀਂ ਕਰਦੇ? ਤੁਸੀਂ ਕਾਰ ਲੈਂਦੇ ਹੋ, ਗੁਰਦੁਆਰੇ ਜਲ ਲੈ ਕੇ ਛਿੜਕਣਾ ਸ਼ੁਰੂ ਕਰ ਦਿੰਦੇ ਹੋ, ਨਿਰਾ ਵਹਿਮ। ਤੁਸੀਂ ਕਾਰ ਲੈਂਦੇ ਹੋ, ਉਹਦੇ ਉੱਤੇ ਐਨ ਸੰਧੂਰ ਦੇ ਨਾਲ ਪਤਾ ਨਹੀਂ ਕੀ ਕੀ ਵਾਹੁੰਦੇ ਹੋ, ਲੋਕ ਅਰਦਾਸਾਂ ਕਰਾਉਂਦੇ ਹੋ, ਕਰਦੇ ਹੋ। ਸ਼ੁਕਰਾਨੇ ਦੇ ਬੋਲ ਕਹਿਣਾ ਗੁਨਾਹ ਨਹੀਂ ਹੈ, ਪਰ ਤੁਸੀਂ ਵਹਿਮ ਪਾਲਦੇ ਹੋ। ਕਿਹੜਾ ਕੰਮ ਹੈ, ਘਰ ਬਣਾਉਣ ਲੱਗੇ ਤਾਂ ਨੀਹਾਂ ਦੇ ਅੰਦਰ ਪਤਾ ਨਹੀਂ ਕੀ ਕੀ ਤੁਸੀਂ ਭਰਿਆ, ਕੀ ਕੀ ਸਗਨ ਕੀਤੇ, ਵਿਆਹ ਕੀਤਾ ਤਾਂ ਸਗਨ ਕੀਤੇ। ਕਿਹੜਾ ਕੰਮ ਹੈ ਜਿਹੜਾ ਸਗਨਾਂ ਤੋਂ ਰਹਿਤ ਕਰਦੇ ਹੋ?
ਪਰ ਉਹਨਾਂ ਕੰਮਾਂ ਦੇ ਅੰਦਰ ਨੁਕਸਾਨ ਨਹੀਂ ਹੋਇਆ? ਮਕਾਨ ਡਿੱਗਦੇ ਨਹੀਂ? ਕਾਰਾਂ ਦੇ ਐਕਸੀਡੈਂਟ ਨਹੀਂ ਹੁੰਦੇ? ਅੱਛਾ, ਵਿਆਹ ਕਰਦੇ ਹੋ ਤੇ ਰਿਸ਼ਤੇ ਟੁੱਟਦੇ ਨਹੀਂ? ਲੜਾਈ ਝਗੜਾ ਨਹੀਂ ਹੁੰਦਾ? ਫਿਰ ਕਿਉਂ ਹੁੰਦਾ? ਵਹਿਮ ਤੇ ਤੁਸੀਂ ਸਾਰੇ ਪਾਲੇ ਨੇ। ਜੇ ਇਦਾਂ ਰਿਸ਼ਤੇ ਬਣਦੇ ਨੇ ਜਾਂ ਪੱਕੇ ਰਹਿੰਦੇ ਨੇ ਜਾਂ ਕੰਮ ਰਾਸ ਆਉਂਦੇ ਨੇ, ਤੇ ਮੈਂ ਕਹਿੰਦਾ ਇਹ ਤੇ ਇਲਾਜ ਹੀ ਬੜਾ ਸੌਖਾ। ਫਿਰ ਕੋਈ ਲੋੜ ਨਹੀਂ ਕਿਸੇ ਡਾਕਟਰ ਦੀ ਜਾਂ ਹਸਪੀਟਲ ਦੀ ਜਾਂ ਕੰਮ ਕਰਨ ਦੀ, ਬਸ ਸਗਨ ਕਰੋ ਤੇ ਤੁਹਾਡੇ ਕੰਮ ਸਫਲੇ ਹੋਣੇ ਸ਼ੁਰੂ ਹੋ ਜਾਣਗੇ। ਕੀ ਲੋੜ ਹੈ ਫਿਰ ਕਿਸੇ ਨੂੰ ਸਮਝਣ ਸਮਝਾਉਣ ਦੀ? ਫਿਰ ਤੇ ਤੁਹਾਡੇ ਰਿਸ਼ਤੇ ਪਰਪੱਕ ਰਹਿਣੇ ਚਾਹੀਦੇ ਨੇ, ਕਿਉਂਕਿ ਵਹਿਮ ਬੜੇ ਪਾਲੇ ਨੇ। ਪਰ ਪਿਆਰਿਓ, ਵਹਿਮ ਇੱਕ ਰੋਗ ਹੈ, ਵਹਿਮ ਇੱਕ ਬਿਮਾਰੀ ਹੈ। ਇਸ ਬਿਮਾਰੀ ਤੋਂ ਆਪਣੇ ਆਪ ਨੂੰ ਖੁਦ ਬਾਹਰ ਕੱਢਣਾ ਪੈਣਾ ਹੈ। ਕੱਢੋ। ਜਿੰਨਾ ਜ਼ਿਆਦਾ ਵਹਿਮ ਪਾਲੋਗੇ, ਉਹ ਵਹਿਮ ਤੁਹਾਡੀਆਂ ਜੰਜੀਰਾਂ ਬਣ ਜਾਣਗੀਆਂ। ਵਹਿਮ ਤੁਹਾਨੂੰ ਕਿਸੇ ਪਾਸੇ ਤੁਰਨ ਨਹੀਂ ਦੇਣਗੇ। ਸੁੱਤਿਆਂ ਵੀ ਵਹਿਮੀ ਬਣ ਕੇ ਡਰਦੇ ਰਹੋਗੇ, ਜਾਗਦਿਆਂ ਵੀ ਵਹਿਮੀ ਬਣ ਕੇ ਡਰਦੇ ਰਹੋਗੇ। ਵਹਿਮ ਨੂੰ ਤੋੜੋ, gurbani ਪੜ੍ਹੋ, gurbani ਨੂੰ ਸਮਝੋ, gurbani ਨੂੰ ਅਪਲਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ।